ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਰਾਤ ਸੌਣ ਤੋਂ ਪਹਿਲਾਂ ਪੰਜ ਵਾਰ ਇਸ ਸ਼ਬਦ ਦਾ ਜਾਪ ਕਰ ਲੈਂਦੇ ਹੋ, ਤੁਹਾਡੇ ਦਿਨ ਹੀ ਬਦਲ ਜਾਣਗੇ। ਜਿਉਂ-ਜਿਉਂ ਤੁਸੀਂ ਇਸ ਸ਼ਬਦ ਦਾ ਜਾਪ ਕਰਦੇ ਜਾਓਗੇ, ਤਿਉਂ-ਤਿਉਂ ਹੀ ਤੁਹਾਡੇ ਤੇ ਕਿਰਪਾ ਵੱਧਦੀ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪੰਜਵੇਂ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਜਾਣਕਾਰੀ ਹਮੇਸ਼ਾ ਲਈ ਖਤਰਨਾਕ ਬਣ ਜਾਂਦੀ ਹੈ, ਤਾਂ ਕਿ ਹੋਰ ਵੀ ਕਿਸੇ ਭੈਣ ਭਰਾ ਦਾ ਭਲਾ ਹੋ ਜਾਵੇ। ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਅੱਜ ਵਾਲੀ ਵੀਡੀਓ ਖਾਸ ਕਰਕੇ ਉਹਨਾਂ ਭੈਣਾਂ ਭਰਾਵਾਂ ਦੇ ਲਈ ਹੈ ਜੋ ਆਖਦੇ ਹਨ ਕਿ ਸਾਡੀ ਤਾਂ ਪਰਮਾਤਮਾ ਸੁਣਦੇ ਹੀ ਨਹੀਂ, ਅਸੀਂ ਬੜੇ ਦੁਖੀ ਹਾਂ, ਅਸੀਂ ਬੜਾ ਪਾਠ ਵੀ ਕਰਦੇ ਹਾਂ, ਪਰ ਪਰਮਾਤਮਾ ਜੀ ਪਤਾ ਨਹੀਂ ਕੀ ਗੱਲ ਸਾਡੀ ਕਿਉਂ ਨਹੀਂ ਸੁਣਦੇ। ਕਈ ਭੈਣ ਭਰਾ ਤਾਂ ਕਹਿ ਦਿੰਦੇ ਹਨ ਜੀ ਸਾਡੇ ਕੋਲੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਨਾ ਹੀ ਸਾਡੇ ਕੋਲੋਂ ਅੰਮ੍ਰਿਤ ਵੇਲਾ ਪਰਮਾਤਮਾ ਜੀ ਦਾ ਬਖਸ਼ਿਆ ਹੋਇਆ ਸੰਭਾਲਿਆ ਜਾਂਦਾ ਹੈ। ਭਾਵ ਕਿ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਵੀ ਨਹੀਂ ਕੀਤੀ ਜਾਂਦੀ ਤੇ ਉਹ ਦੁਖੀ ਵੀ ਬੜੇ ਰਹਿੰਦੇ ਹਨ। ਜਾਂ ਕਹਿ ਦਿੰਦੇ ਹਨ ਜੀ ਪੂਰੇ ਦਿਨ ਦੇ ਵਿੱਚ ਸਾਨੂੰ ਪਾਠ ਕਰਨ ਦੇ ਲਈ ਸਮਾਂ ਨਹੀਂ ਮਿਲਦਾ। ਕੁਝ ਭੈਣ ਭਰਾ ਇਹ ਵੀ ਆਖਦੇ ਹਨ ਕਿ ਪਾਠ ਕਰਨ ਦੇ ਵਿੱਚ ਸਾਡਾ ਮਨ ਨਹੀਂ ਲੱਗਦਾ। ਤਾਂ ਕਿਸੇ ਵੀ ਕਾਰਨ ਕਰਕੇ ਜੇਕਰ ਤੁਸੀਂ ਪਾਠ ਨਹੀਂ ਕਰ ਪਾਉਂਦੇ, ਭਜਨ ਬੰਦਗੀ ਨਹੀਂ ਕਰ ਪਾਉਂਦੇ, ਤੁਹਾਡਾ ਜਿਹੜਾ ਨੇਮ ਹੈ ਅਜੇ ਤੱਕ ਪਰਮਾਤਮਾ ਜੀ ਦੇ ਨਾਲ ਮਿਲਣ ਦਾ ਪੱਕਾ ਹੀ ਨਹੀਂ ਬਣਿਆ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਸਾਧ ਸੰਗਤ ਜੀ ਬੜੀ ਹੀ ਖਾਸ ਸਾਬਿਤ ਹੋ ਜਾਵੇਗੀ। ਅੱਜ ਦੀ ਵੀਡੀਓ ਵਿੱਚ ਅਸੀਂ ਉਹ ਜੁਗਤੀ ਸਾਂਝੀ ਕਰਨ ਵਾਲੇ ਹਾਂ ਜੀ ਜਿਹਦੇ ਨਾਲ ਪਰਮਾਤਮਾ ਜੀ ਦੀ ਤੁਹਾਡੇ ਤੇ ਬੇਅੰਤ ਕਿਰਪਾ ਹੋ ਜਾਵੇਗੀ। ਅੰਮ੍ਰਿਤ ਵੇਲੇ ਦਾ ਸਿਮਰਨ ਵੀ ਮਿਲ ਜਾਵੇਗਾ, ਅੰਮ੍ਰਿਤ ਵੇਲੇ ਦਾ ਨਿਤਨੇਮ ਵੀ ਮਿਲ ਜਾਵੇਗਾ। ਜੋ ਭੈਣ ਭਰਾ ਪੂਰੇ ਦਿਨ ਦੇ ਵਿੱਚ ਕੋਈ ਵੀ ਪਾਠ ਪੂਜਾ ਨਹੀਂ ਕਰਦੇ, ਬਸ ਉਹ ਰਾਤ ਨੂੰ ਸੌਣ ਤੋਂ ਪਹਿਲਾਂ ਸਿਰਫ ਇਸ ਪੌੜੀ ਦਾ ਜਾਪ ਕਰ ਲੈਣ, ਇਸ ਸ਼ਬਦ ਦਾ ਜਾਪ ਕਰ ਲੈਣਾ, ਤਾਂ ਪਰਮਾਤਮਾ ਜੀ ਦੀ ਬੇਅੰਤ ਕਿਰਪਾ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ। ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਨੀ ਹੈ ਜੀ। ਨਾਲ ਹੀ ਨਾਲ ਤੁਹਾਨੂੰ ਦੱਸਣ ਵਾਲੇ ਹਾਂ ਅਸੀਂ ਉਸ ਸ਼ਬਦ ਦਾ ਜਾਪ, ਜਿਸ ਸ਼ਬਦ ਦੇ ਜਾਪ ਕਰਕੇ ਸਾਡੇ ਤੇ ਕਿਰਪਾ ਹੋਣੀ ਲਾਜ਼ਮੀ ਹੋ ਜਾਵੇਗੀ। ਤੇ ਉਸ ਨੂੰ ਦੱਸਣ ਤੋਂ ਪਹਿਲਾਂ ਤੁਹਾਨੂੰ ਕੁਝ ਬੇਨਤੀਆਂ ਸਾਂਝੀਆਂ ਕਰਨ ਵਾਲੇ ਹਾਂ ਜੀ। ਜਿਹੜੇ ਭੈਣ ਭਰਾ ਆਖ ਦਿੰਦੇ ਹਨ ਜੀ ਸਾਡੇ ਕੋਲ ਪਾਠ ਕਰਨ ਦੇ ਲਈ ਸਮਾਂ ਹੀ ਨਹੀਂ ਹੁੰਦਾ, ਉਹ ਸਮਾਂ ਜ਼ਰੂਰ ਕੱਢੋ, ਕਿਉਂਕਿ ਸਾਡੇ ਬਾਕੀ ਦੇ ਸਾਰੇ ਕੰਮ ਧੰਦੇ ਕਰਨ ਦਾ ਸਾਡੇ ਕੋਲ ਸਮਾਂ ਹੁੰਦਾ ਹੈ। ਅਸੀਂ ਉਹਨਾਂ ਕੰਮਾਂ ਨੂੰ ਕਰਨਾ ਜ਼ਰੂਰੀ ਸਮਝਦੇ ਹਾਂ, ਤਾਂ ਭਜਨ ਬੰਦਗੀ ਕਰਨਾ ਵੀ ਸਾਨੂੰ ਜ਼ਰੂਰੀ ਸਮਝਣਾ ਪਵੇਗਾ।
ਫਿਰ ਹੀ ਸਾਡੇ ਕੋਲੋਂ ਸਮਾਂ ਨਿਕਲੇਗਾ। ਪਾਤਸ਼ਾਹ ਜੀ ਨੂੰ ਯਾਦ ਕਰਨਾ ਸਾਡੇ ਲਈ ਬੜਾ ਹੀ ਜ਼ਰੂਰੀ ਤੇ ਖਾਸ ਹੈ। ਅਸੀਂ ਸਮਝਾਂਗੇ ਫਿਰ ਇਹ ਸਾਨੂੰ ਪਾਤਸ਼ਾਹ ਸਵੇਰੇ ਅੰਮ੍ਰਿਤ ਵੇਲਾ ਬਖਸ਼ਿਸ਼ ਕਰ ਦੇਣਗੇ। ਸਾਡੇ ਨਾ ਉੱਠ ਪਾਉਣ ਦਾ ਵੱਡਾ ਕਾਰਨ ਵੀ ਇਹੀ ਹੁੰਦਾ ਹੈ ਕਿ ਸਾਨੂੰ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਹੀ ਨਹੀਂ ਲੱਗ ਰਿਹਾ ਅਜੇ ਤੱਕ। ਪਾਠ ਨਾ ਕਰ ਪਾਉਣ ਦਾ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਸਾਨੂੰ ਪਾਠ ਪੂਜਾ ਕਰਨੀ ਜ਼ਰੂਰੀ ਨਹੀਂ ਲੱਗਦੀ। ਜੇਕਰ ਅਸੀਂ ਜ਼ਰੂਰੀ ਆਪਣੀ ਜ਼ਿੰਦਗੀ ਵਿੱਚ ਇਸ ਗੱਲ ਨੂੰ ਸਮਝਦੇ ਹੋਈਏ ਤਾਂ ਫਿਰ ਜਿਵੇਂ ਅਸੀਂ ਬਾਕੀ ਕੰਮਾਂ ਦੇ ਲਈ ਸਮਾਂ ਕੱਢਦੇ ਹਾਂ ਨਾ, ਤਾਂ ਉਸੇ ਤਰ੍ਹਾਂ ਹੀ ਇਸ ਸਮੇਂ ਲਈ ਵੀ ਸਮਾਂ ਕੱਢ ਸਕਦੇ ਹਾਂ। ਹਰ ਇੱਕ ਕੰਮ ਨੂੰ ਸਮਾਂ ਦਿੰਦੇ ਹਾਂ, ਆਪਣਾ ਕੰਮ ਧੰਦਾ ਕਾਰੋਬਾਰ ਕਰਦੇ ਹਾਂ, ਰਿਸ਼ਤੇਦਾਰੀਆਂ ਭੁਗਤਾਉਂਦੇ ਹਾਂ। ਭੁਗਤਾਉਣੀਆਂ ਵੀ ਚਾਹੀਦੀਆਂ ਹਨ ਸਾਧ ਸੰਗਤ ਜੀ। ਕੰਮ ਧੰਦਿਆਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ, ਪਰ ਕੰਮ ਧੰਦੇ ਕਰਦਿਆਂ ਭਜਨ ਬੰਦਗੀ ਵੱਲ ਧਿਆਨ ਦੇਣਾ ਬੜਾ ਜ਼ਰੂਰੀ ਹੈ। ਜਿਵੇਂ ਬਾਕੀ ਕਮਾਈ ਅਸੀਂ ਕਰਦੇ ਹਾਂ ਨਾ, ਪੈਸਾ ਇਕੱਠਾ ਕਰਕੇ ਰੱਖਦੇ ਹਾਂ, ਉਵੇਂ ਨਾਮ ਦੀ ਕਮਾਈ ਵੀ ਕਰਨੀ ਸ਼ੁਰੂ ਕਰ ਦਿਓ। ਸਾਡੇ ਲਈ ਬੜੀ ਹੀ ਜ਼ਰੂਰੀ ਹੈ। ਇਹ ਲੋਕ ਪਰਲੋਕ ਵਿੱਚ ਸਾਡੇ ਕੰਮ ਆਵੇਗੀ। ਧਨ ਦੌਲਤ ਦੀ ਕਮਾਈ ਤਾਂ ਇੱਥੇ ਹੀ ਰਹਿ ਜਾਣੀ ਹੈ ਲੋਕ ਦੇ ਵਿੱਚ, ਪਰ ਪਰਲੋਕ ਦੇ ਵਿੱਚ ਜਿਹੜੀ ਹੈ ਸਿਰਫ ਨਾਮ ਦੀ ਕਮਾਈ ਹੀ ਸਾਡੇ ਨਾਲ ਜਾਵੇਗੀ। ਇਹਨੇ ਹੀ ਸਾਡੇ ਕਰਮ ਸਵਾਰਨੇ ਹਨ। ਪਰ ਪਤਾ ਨਹੀਂ ਕੀ ਗੱਲ ਹੈ, ਬਾਕੀ ਸਾਰੇ ਕੰਮਾਂ ਦੇ ਲਈ ਸਾਡੇ ਕੋਲ ਸਮਾਂ ਹੁੰਦਾ ਹੈ, ਬਸ ਪਾਠ ਕਰਨ ਦਾ ਹੀ ਸਮਾਂ ਨਹੀਂ ਹੁੰਦਾ ਤੇ ਅਸੀਂ ਸੌ ਬਹਾਨੇ ਘੜ ਲੈਂਦੇ ਹਾਂ। ਕਈ ਲੋਕ ਤਾਂ ਆਖ ਦਿੰਦੇ ਹਨ ਜੀ ਸਾਡੇ ਕੰਮ ਧੰਦੇ ਹੀ ਬੜੇ ਜ਼ਿਆਦਾ ਹਨ, ਸਾਡੀਆਂ ਜ਼ਿੰਮੇਵਾਰੀਆਂ ਹੀ ਬੜੀਆਂ ਜ਼ਿਆਦਾ ਹਨ, ਪਤਾ ਨਹੀਂ ਕੀ ਕੀ ਬਹਾਨੇ ਲਾਈ ਜਾਂਦੇ ਹਨ ਤੇ ਫਿਰ ਸਾਨੂੰ ਕਹਿੰਦੇ ਹਨ ਕਿ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਨਹੀਂ ਆਉਂਦਾ, ਅਸੀਂ ਇਸ ਕਰਕੇ ਪਾਠ ਨਹੀਂ ਕਰਦੇ ਕਿ ਕਿਤੇ ਸਾਡੇ ਕੋਲੋਂ ਗਲਤ ਬਾਣੀ ਨਾ ਪੜ੍ਹੀ ਜਾਵੇ, ਸਾਨੂੰ ਉਲਟਾ ਕਿਧਰੇ ਪਾਪ ਹੀ ਨਾ ਲੱਗਣਾ ਸ਼ੁਰੂ ਹੋ ਜਾਵੇ। ਜਦੋਂ ਅਸੀਂ ਪਿਆਰ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ ਨਾ, ਤਾਂ ਪਰਮਾਤਮਾ ਜੀ ਦੇ ਲਈ ਸਾਨੂੰ ਸਮਾਂ ਕੱਢਣਾ ਬੜਾ ਜ਼ਰੂਰੀ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਸਾਡੇ ਤੇ ਖੁਸ਼ ਹੋ ਜਾਣਗੇ। ਜੇਕਰ ਅਸੀਂ ਸਮਾਂ ਕੱਢ ਕੇ ਪਰਮਾਤਮਾ ਜੀ ਦਾ ਨਾਮ ਜਪਾਂਗੇ, ਜੇ ਉਹਦੇ ਵਿੱਚ ਸਾਡੇ ਤੋਂ ਕੋਈ ਗਲਤੀ ਹੋ ਵੀ ਜਾਵੇਗੀ, ਉਹ ਸਾਡੇ ਪਾਪ ਵਿੱਚ ਸ਼ਾਮਿਲ ਨਹੀਂ ਹੋਵੇਗੀ। ਉਹ ਗਲਤੀ ਦੇ ਲਈ ਸਾਨੂੰ ਪਰਮਾਤਮਾ ਜੀ ਮਾਫੀ ਦੇ ਦੇਣਗੇ। ਜਦੋਂ ਵੀ ਗੁਰਬਾਣੀ ਦਾ ਪਾਠ ਕਰਨਾ ਹੈ, ਰੋਜ਼ ਹੱਥ ਜੋੜ ਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਪਾਤਸ਼ਾਹ ਜੀ, ਬਾਣੀ ਪੜ੍ਹਦਿਆਂ, ਪਾਠ ਕਰਦਿਆਂ, ਸ਼ਬਦ ਜਾਪ ਕਰਦਿਆਂ ਮੇਰੇ ਕੋਲੋਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਚੁੱਕੀਆਂ ਹੋ ਗਈਆਂ ਹੋਣਗੀਆਂ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਇਹ ਗਲਤੀ ਦੀ ਮਾਫੀ ਮੰਗ ਲੈਣੀ ਹੈ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜਿੱਥੇ ਗਲਤ ਕਰ ਰਹੇ ਹੋ, ਉਹਨਾਂ ਗਲਤੀਆਂ ਨੂੰ ਆਪਾਂ ਸੁਧਾਰਨ ਦੀ ਕੋਸ਼ਿਸ਼ ਵੀ ਕਰੀਏ। ਟੀਵੀ ਦੇ, ਮੋਬਾਈਲ ਦੇ ਉੱਤੇ ਅੱਜ ਕੱਲ੍ਹ ਤਾਂ ਆਪਾਂ ਲੋਕ ਇੰਨੇ ਸਾਧਨ ਆ ਚੁੱਕੇ ਹਨ, ਗੁਰਬਾਣੀ ਦਾ ਪਾਠ ਕਰਨਾ ਸਿੱਖ ਸਕਦੇ ਹਾਂ।
ਸ਼ੁੱਧ ਉਚਾਰਨ ਕਰਨਾ ਸਿੱਖ ਸਕਦੇ ਹਾਂ। ਬਾਣੀ ਦਾ ਸ਼ੁੱਧ ਉਚਾਰਨ ਕਰਨਾ ਸਾਡੇ ਲਈ ਬੜਾ ਜ਼ਰੂਰੀ ਹੈ, ਸਿੱਖਣਾ ਚਾਹੀਦਾ ਹੈ। ਪਰ ਸਿਰਫ ਇਹ ਨਾ ਬਹਾਨਾ ਲਗਾ ਕੇ ਬੈਠ ਜਾਓ ਕਿ ਬਾਣੀ ਦਾ ਪਾਠ ਨਾ ਕਰਨਾ ਕਿ ਮੇਰੇ ਕੋਲੋਂ ਗਲਤ ਹੋ ਜਾਵੇਗਾ। ਜੇ ਪੜ੍ਹੇ ਲਿਖੇ ਹੋ ਤਾਂ ਸਿੱਖ ਜ਼ਰੂਰ ਸਕਦੇ ਹੋ। ਜੇਕਰ ਕੋਈ ਪੜ੍ਹਿਆ ਲਿਖਿਆ ਨਹੀਂ ਹੈ ਜਾਂ ਘੱਟ ਪੜ੍ਹਿਆ ਲਿਖਿਆ ਹੈ, ਜੇਕਰ ਉਹ ਗੁਰਬਾਣੀ ਦਾ ਪਾਠ ਨਹੀਂ ਕਰ ਸਕਦਾ ਤਾਂ ਸਵੇਰੇ ਉੱਠਦਿਆਂ ਸਾਰ ਹੀ ਸਵਾ ਕੁ ਘੰਟਾ ਵਾਹਿਗੁਰੂ ਗੁਰਮੰਤਰ ਦਾ ਜਾਪ ਕਰ ਲਵੇ ਜਾਂ ਮੂਲ ਮੰਤਰ ਦੇ ਪਾਠ ਦਾ ਜਾਪ ਕਰ ਲਵੇ, ਉਹਦੇ ਨਾਲ ਵੀ ਸਾਡਾ ਭਲਾ ਗੁਰਬਾਣੀ ਦੇ ਪਾਠ ਜਿੰਨਾ ਹੀ ਹੋ ਜਾਵੇਗਾ। ਵੈਸੇ ਵੀ ਅਸੀਂ ਗੁਰਬਾਣੀ ਦਾ ਪਾਠ ਜਦੋਂ ਕਰਦੇ ਹਾਂ, ਪਾਠ ਕਰਨ ਵਾਲਿਆਂ ਦੇ ਲਈ ਗੁਰਮੰਤਰ ਤੇ ਮੂਲ ਮੰਤਰ ਵੀ ਬੜਾ ਜ਼ਰੂਰੀ ਹੈ। ਹਰ ਇੱਕ ਗੁਰਸਿੱਖ ਨੂੰ ਹਰ ਰੋਜ਼ ਸੱਤ ਬਾਣੀਆਂ ਦਾ ਨਿਤਨੇਮ ਮਿਲਿਆ ਹੈ। ਸੱਤ ਬਾਣੀਆਂ ਦਾ ਨਿਤਨੇਮ ਕਰਨਾ ਹਰ ਇੱਕ ਗੁਰਸਿੱਖ ਦੇ ਲਈ ਬੜਾ ਜ਼ਰੂਰੀ ਹੈ। ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ ਤੇ ਦੋ ਬਾਣੀਆਂ ਸ਼ਾਮ ਵੇਲੇ ਦੀਆਂ। ਰਹਿਰਾਸ ਸਾਹਿਬ ਜੀ ਦੀ ਬਾਣੀ ਸੌਣ ਤੋਂ ਪਹਿਲਾਂ ਤੇ ਕੀਰਤਨ ਸੋਹਿਲਾ ਦੇ ਦਾ ਪਾਠ ਸੌਣ ਤੋਂ ਤੁਰੰਤ ਪਹਿਲਾਂ ਕਰਨਾ ਬੜਾ ਜ਼ਰੂਰੀ ਹੈ ਤੇ ਸੱਤ ਬਾਣੀਆਂ ਤੁਹਾਡੇ ਲਈ ਖਾਸ ਕਰਕੇ ਬੜੀਆਂ ਜ਼ਰੂਰੀ ਹਨ। ਇਸ ਤੋਂ ਇਲਾਵਾ ਆਪਾਂ ਜਿੰਨਾ ਮਰਜ਼ੀ ਆਪਣਾ ਨੇਮ ਵਧਾ ਸਕਦੇ ਹਾਂ, ਜਿੰਨੇ ਮਰਜ਼ੀ ਅਸੀਂ ਪਰਮਾਤਮਾ ਜੀ ਦੇ ਨੇੜੇ ਹੋ ਸਕਦੇ ਹਾਂ, ਬਸ ਆਪਣੀ ਹੈਸੀਅਤ ਦੀ ਗੱਲ ਹੈ। ਤੇ ਜਿਹੜੇ ਲੋਕ ਆਖਦੇ ਹਨ ਜੀ ਕਿ ਪਰਮਾਤਮਾ ਸਾਡੀ ਨਹੀਂ ਸੁਣਦੇ, ਅਸੀਂ ਪਾਠ ਵੀ ਬੜੇ ਕਰਦੇ ਹਾਂ, ਅਰਦਾਸਾਂ ਕਰਦੇ ਹਾਂ, ਸਰਬੱਤ ਦਾ ਭਲਾ ਕਰਦੇ ਹਾਂ, ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਕਦੇ ਕਿਸੇ ਦਾ ਮਾੜਾ ਸੋਚਿਆ ਨਹੀਂ, ਪਰ ਪਤਾ ਨਹੀਂ ਸਾਡੀ ਅਰਦਾਸ ਪੂਰੀ ਨਹੀਂ ਹੋ ਰਹੀ ਜਾਂ ਬੜੇ ਸਮੇਂ ਬਾਅਦ ਪੂਰੀ ਹੁੰਦੀ ਹੈ, ਤਾਂ ਸਾਧ ਸੰਗਤ ਜੀ ਤੁਸੀਂ ਇਸ ਵਿੱਚ ਵੀ ਖੁਸ਼ੀ ਮਨਾ ਸਕਦੇ ਹੋ, ਕਿਉਂਕਿ ਪਰਮਾਤਮਾ ਜੀ ਆਪਣੇ ਪਿਆਰਿਆਂ ਦੀ ਛੇਤੀ ਅਰਦਾਸ ਇਸ ਲਈ ਨਹੀਂ ਸੁਣਦੇ ਕਿਉਂਕਿ ਉਹਨਾਂ ਨੂੰ ਤੁਹਾਡੇ ਨਾਲ ਪਿਆਰ ਹੋ ਚੁੱਕਾ ਹੁੰਦਾ ਹੈ। ਉਹ ਤੁਹਾਡੇ ਤੇ ਕਿਰਪਾ ਵਰਸਾ ਰਹੇ ਹੁੰਦੇ ਹਨ, ਬਸ ਤੁਹਾਨੂੰ ਹੀ ਪਤਾ ਨਹੀਂ ਲੱਗਦਾ, ਕਿਉਂਕਿ ਪਰਮਾਤਮਾ ਜੀ ਸੋਚਦੇ ਹਨ ਕਿ ਜੇਕਰ ਮੈਂ ਇਸ ਦੀ ਅਰਦਾਸ ਹੁਣ ਹੀ ਸੁਣ ਲਈ ਤਾਂ ਇਹ ਮੇਰਾ ਸੇਵਕ ਮੇਰੇ ਤੋਂ ਦੂਰ ਹੋ ਜਾਵੇਗਾ। ਇਸ ਲਈ ਸਾਧ ਸੰਗਤ ਜੀ ਤੁਹਾਨੂੰ ਥੋੜ੍ਹਾ ਸਮਾਂ ਲੱਗ ਜਾਂਦਾ ਹੈ ਅਰਦਾਸ ਪੂਰੀ ਹੁੰਦਿਆਂ। ਇਸ ਲਈ ਆਪਣਾ ਨੇਮ ਨਾ ਛੱਡੋ ਤੇ ਪਰਮਾਤਮਾ ਜੀ ਦੇ ਉੱਦਾਂ ਹੀ ਅੰਗ ਸੰਗ ਰਹੋ। ਸੋ ਸਾਧ ਸੰਗਤ ਜੀ, ਜੇਕਰ ਅਸੀਂ ਭਜਨ ਬੰਦਗੀ ਨਹੀਂ ਕਰਦੇ, ਸਮਾਂ ਨਹੀਂ ਕੱਢ ਰਹੇ, ਤਾਂ ਫਿਰ ਸਾਡੀ ਗਲਤੀ ਹੈ, ਸਾਡਾ ਉਹ ਗੁਨਾਹ ਬਣ ਜਾਵੇਗਾ। ਸੋ ਕਹਿਣ ਦਾ ਭਾਵ ਇਹ ਹੈ ਜੀ ਕਿ ਆਪਾਂ ਕੋਸ਼ਿਸ਼ ਕਰੀਏ, ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਜਾਂ ਬਾਣੀ ਦਾ ਪਾਠ ਕਰਨ ਨੂੰ ਦਿਲ ਨਹੀਂ ਕਰਦਾ, ਤਾਂ ਪਾਠ ਕਰਨ ਵੇਲੇ ਜੇਕਰ ਮਨ ਇੱਧਰ ਉੱਧਰ ਭਟਕਦਾ ਹੈ, ਇਹਦਾ ਮਤਲਬ ਕਿ ਸਾਡੇ ਉੱਤੇ ਕਲਯੁੱਗ ਦਾ ਪ੍ਰਭਾਵ ਜ਼ਿਆਦਾ ਹਾਵੀ ਹੋ ਚੁੱਕਿਆ ਹੈ।
ਸਾਡੀਆਂ ਕੁਝ ਮਾੜੀਆਂ ਆਦਤਾਂ ਨੇ ਸਾਨੂੰ ਪਰਮਾਤਮਾ ਜੀ ਤੋਂ ਹੀ ਦੂਰ ਕਰ ਦਿੱਤਾ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਸਾਡੀਆਂ ਆਦਤਾਂ, ਸਾਡਾ ਰਹਿਣ ਸਹਿਣ ਸਭ ਕੁਝ ਇੱਦਾਂ ਦਾ ਬਣ ਗਿਆ ਹੈ ਕਿ ਜਿਸ ਕਾਰਨ ਕਰਕੇ ਅਸੀਂ ਗੁਰੂ ਤੋਂ, ਗੁਰਬਾਣੀ ਤੋਂ ਦੂਰ ਹੀ ਹੁੰਦੇ ਜਾ ਰਹੇ ਹਾਂ। ਜੇ ਸਾਰਾ ਦਿਨ ਅਸੀਂ ਫਿਲਮਾਂ ਨਾਟਕਾਂ ਨੂੰ ਵੇਖਾਂਗੇ, ਰੀਲਾਂ ਵੇਖਾਂਗੇ, ਤਾਂ ਫਿਰ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਭਜਨ ਬੰਦਗੀ ਦੇ ਵਿੱਚ ਕਿਵੇਂ ਮਨ ਲੱਗੇਗਾ? ਪਹਿਲੀ ਗੱਲ ਤਾਂ ਜਿਹੜੇ ਦੇਰ ਰਾਤ ਤੱਕ ਟੀਵੀ ਵੇਖਦੇ ਹਨ, ਮੋਬਾਈਲ ਫੋਨ ਚਲਾਉਂਦੇ ਹਨ, ਉਹ ਅੰਮ੍ਰਿਤ ਵੇਲੇ ਉੱਠ ਹੀ ਨਹੀਂ ਪਾਉਂਦੇ। ਇੱਕ ਤਾਂ ਮੰਨਿਆ ਕਿ ਬੰਦਾ ਕੰਮ ਧੰਦੇ ਕਰਕੇ ਆਉਂਦਾ, ਥੱਕਿਆ ਹੁੰਦਾ ਹੈ, ਆ ਕੇ ਸੌਂ ਜਾਂਦਾ ਹੈ। ਜੋ ਕੰਮ ਧੰਦਾ, ਜੋ ਕਾਰੋਬਾਰ ਅਸੀਂ ਕਰਦੇ ਹਾਂ, ਜੋ ਕਿਰਤ ਕਰਦੇ ਹਾਂ, ਕਿਰਤ ਕਾਰਨ ਅਸੀਂ ਥੱਕ ਟੁੱਟ ਜਾਂਦੇ ਹਾਂ। ਪਰ ਕੁਝ ਲੋਕ ਤਾਂ ਵਿਹਲੇ ਹੋਣ ਦੇ ਬਾਵਜੂਦ ਵੀ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ, ਕਿਉਂਕਿ ਉਹ ਸਾਰਾ ਦਿਨ ਟੀਵੀ, ਮੋਬਾਈਲ ਜਾਂ ਫਿਰ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਹੀ ਸਮਾਂ ਕੱਢ ਦਿੰਦੇ ਹਨ। ਤੇ ਫਿਰ ਸਾਧ ਸੰਗਤ ਜੀ, ਸਾਡੇ ਵੱਲੋਂ ਇਹ ਕਿੰਨੀ ਵੱਡੀ ਗਲਤੀ ਬਣ ਜਾਵੇਗੀ। ਕਿਰਤੀ ਬੰਦੇ ਨੂੰ ਤਾਂ ਚਲੋ ਪਤਾ ਹੁੰਦਾ ਹੈ ਕਿ ਮੇਰੇ ਕੋਲ ਸਮਾਂ ਨਹੀਂ ਹੈ ਤੇ ਉਹ ਭਜਨ ਬੰਦਗੀ ਨਹੀਂ ਕਰ ਸਕਦਾ, ਤੇ ਉਹ ਮਾਫੀ ਦੀ ਆਸ ਵੀ ਰੱਖ ਸਕਦਾ ਹੈ। ਸੋ ਕਹਿਣ ਦਾ ਭਾਵ ਇਹ ਹੈ ਜੀ ਕਿ ਜਿਹੜੇ ਵਿਹਲੇ ਹਨ ਉਹ ਤਾਂ ਭਜਨ ਬੰਦਗੀ ਹਰ ਵੇਲੇ ਕਰ ਸਕਦੇ ਹਨ। ਇਸ ਲਈ ਸਾਧ ਸੰਗਤ ਜੀ, ਪਰਮਾਤਮਾ ਦਾ ਨਾਮ ਜਪੋ, ਇੱਧਰ ਉੱਧਰ ਦੀਆਂ ਗੱਲਾਂ ਨਾ ਕਰੋ, ਇੱਧਰ ਉੱਧਰ ਦੀਆਂ ਚੁਗਲੀਆਂ ਨਾ ਸੁਣੋ ਤੇ ਨਾ ਕਿਸੇ ਦੀਆਂ ਕਰੋ। ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਤੋਂ ਦੂਰ ਰਹੋ। ਇਹ ਪੰਜ ਕੁਰੀਤੀਆਂ ਤੋਂ ਸਾਨੂੰ ਸਾਡੇ ਪਰਮਾਤਮਾ ਜੀ ਨੇ ਵਰਜਿਆ ਹੈ ਕਿ ਇਹਨਾਂ ਤੋਂ ਤੁਸੀਂ ਦੂਰੀ ਬਣਾ ਕੇ ਰੱਖਣੀ ਹੈ। ਤੁਸੀਂ ਵਾਹਿਗੁਰੂ ਜੀ ਪਰਮਾਤਮਾ ਦਾ ਨਾਮ ਜਪਿਆ ਕਰੋ। ਅਸੀਂ ਕਦੇ ਸੋਚ ਵੀ ਨਹੀਂ ਸਕਦੇ ਕਿ ਪਰਮਾਤਮਾ ਜੀ ਫਿਰ ਸਾਡੇ ਕਿੰਨੇ ਕਾਰਜ ਸਵਾਰੇ ਕਰ ਦੇਣਗੇ। ਸਾਧ ਸੰਗਤ ਜੀ, ਜਿਹੜੇ ਲੋਕ ਕੰਮ ਧੰਦਿਆਂ ਵਾਲੇ ਹਨ, ਗ੍ਰਹਿਸਤੀ ਹਨ, ਉਹਨਾਂ ਬੰਦਿਆਂ ਦੇ ਲਈ ਇਸੇ ਕਰਕੇ ਤਾਂ ਸਵੇਰੇ ਚਾਰ ਵਜੇ ਤੋਂ ਛੇ ਵਜੇ ਦਾ ਵੇਲਾ ਦਿੱਤਾ ਹੋਇਆ ਹੈ ਕਿ ਤੁਸੀਂ ਉਸ ਵੇਲੇ ਉੱਠ ਕੇ ਭਜਨ ਬੰਦਗੀ ਕਰ ਸਕਦੇ ਹੋ, ਇਹਦੇ ਵਿੱਚ ਹੀ ਸਾਡਾ ਭਲਾ ਹੋ ਜਾਵੇਗਾ। ਸਾਨੂੰ ਇਸ ਸਮੇਂ ਦੇ ਵਿੱਚ ਇੱਕ ਤਾਕਤ, ਊਰਜਾ, ਐਨਰਜੀ ਮਿਲ ਜਾਵੇਗੀ। ਅਸੀਂ ਸਵੇਰੇ ਸਵੇਰ ਪੋਜ਼ੀਟਿਵ ਵਾਈਬ੍ਰੇਸ਼ਨ ਦੇ ਨਾਲ ਭਰ ਜਾਵਾਂਗੇ, ਫਿਰ ਸਾਰਾ ਦਿਨ ਕੰਮ ਕਰਨੇ ਆਸਾਨ ਹੋ ਜਾਣਗੇ। ਸਾਨੂੰ ਲੱਗਦਾ ਹੈ ਅਸੀਂ ਸਵੇਰੇ ਭਜਨ ਬੰਦਗੀ ਜਿਹੜੀ ਕਰ ਰਹੇ ਹਾਂ ਉਹ ਪਰਮਾਤਮਾ ਦੇ ਲਈ ਕਰ ਰਹੇ ਹਾਂ, ਉਹਨਾਂ ਦਾ ਸਾਡਾ ਭਲਾ ਕੋਈ ਨਹੀਂ ਹੋਣਾ। ਪਰ ਸਾਧ ਸੰਗਤ ਜੀ, ਭਲਾ ਸਾਡਾ ਹੀ ਹੋਣਾ ਹੈ, ਪਰਮਾਤਮਾ ਦਾ ਭਲਾ ਨਹੀਂ ਹੋਣਾ। ਪਰਮਾਤਮਾ ਨੇ ਸਾਡਾ ਭਲਾ ਕਰਨਾ ਹੈ। ਜੇਕਰ ਅਸੀਂ ਭਜਨ ਬੰਦਗੀ ਕਰਾਂਗੇ ਤਾਂ ਪਰਮਾਤਮਾ ਜੀ ਸਾਡੇ ਨੇੜੇ ਹੋ ਜਾਣਗੇ। ਪਾਤਸ਼ਾਹ ਜੀ ਨੂੰ ਯਾਦ ਕਰਨ ਵਾਲੇ, ਪਿਆਰ ਕਰਨ ਵਾਲੇ ਤਾਂ ਰਾਤ ਨੂੰ ਬਾਰਾਂ ਵਜੇ ਹੀ ਉੱਠ ਕੇ ਬਹਿ ਜਾਂਦੇ ਹਨ।
ਉਹ ਵੀ ਬਿਨਾਂ ਕਿਸੇ ਸਵਾਰਥ ਤੋਂ, ਕਿਸੇ ਮੰਗ ਤੋਂ। ਸਾਡੇ ਵਿੱਚ ਕਈ ਭੈਣ ਭਰਾ ਇੱਕ ਪਾਠ ਕਰਕੇ ਅੱਗੇ ਪਤਾ ਨਹੀਂ ਕਿੰਨੀਆਂ ਕੁ ਪਰਮਾਤਮਾ ਦੇ ਅੱਗੇ ਮੰਗਾਂ ਰੱਖ ਦਿੰਦੇ ਹਨ। ਪਾਤਸ਼ਾਹ ਜੀ, ਆਹ ਚੀਜ਼ ਚਾਹੀਦੀ ਹੈ, ਉਹ ਚੀਜ਼ ਚਾਹੀਦੀ ਹੈ, ਇਸ ਲਈ ਮੈਂ ਪਾਠ ਕਰ ਰਿਹਾ ਹਾਂ, ਇਸ ਲਈ ਮੈਂ ਪਾਠ ਕਰਦੀ ਹਾਂ, ਇੰਨੇ ਪਾਠ ਕਰ ਚੁੱਕਿਆ ਹਾਂ ਜਾਂ ਕਰਾਂਗਾ। ਪਰਮਾਤਮਾ ਜੀ ਦੇ ਨਾਲ ਹੀ ਅਸੀਂ ਸੌਦੇ ਕਰਨ ਬੈਠ ਜਾਂਦੇ ਹਾਂ। ਸਾਰੀ ਰਾਤ ਕਈ ਲੋਕ ਇੱਦਾਂ ਦੇ ਹਨ, ਕਈ ਰੂਹਾਂ ਇੱਦਾਂ ਦੀਆਂ ਹਨ ਕਿ ਭਜਨ ਬੰਦਗੀ ਵਿੱਚ ਹੀ ਸਮਾਂ ਨਿਭਾ ਦਿੰਦੀਆਂ ਹਨ। ਗੁਰੂ ਸਾਹਿਬ ਜੀ ਨੇ ਸਾਨੂੰ ਝੂਠ, ਫਰੇਬ, ਠੱਗੀ ਠੋਰੀ ਤੋਂ ਦੂਰ ਰਹਿਣ ਦੇ ਲਈ ਆਖਿਆ ਹੈ। ਜੇਕਰ ਕੋਈ ਆਪਣਾ ਕੰਮ ਧੰਦਾ ਪੂਰੀ ਇਮਾਨਦਾਰੀ ਦੇ ਨਾਲ ਕਰ ਰਿਹਾ ਹੈ, ਮਨ ਲਾ ਕੇ ਕਰ ਰਿਹਾ ਹੈ, ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਬੜੀ ਜਲਦੀ ਉੱਤੇ ਹੋਣੀ ਸ਼ੁਰੂ ਹੋ ਜਾਵੇਗੀ। ਜੇਕਰ ਅਸੀਂ ਕੰਮ ਕਰਦਿਆਂ ਕਰਦਿਆਂ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਾਂਗੇ, ਤਾਂ ਹੀ ਅਸੀਂ ਇਮਾਨਦਾਰੀ ਦੇ ਨਾਲ ਕਿਰਤ ਕਰ ਸਕਦੇ ਹਾਂ। ਜਦੋਂ ਵੀ ਸਾਡਾ ਮਨ ਗੁਰੂ ਚਰਨਾਂ ਤੋਂ ਦੂਰ ਹੁੰਦਾ ਹੈ, ਗੁਰੂ ਦੇ ਲਾਭ ਤੋਂ ਦੂਰ ਹੁੰਦਾ ਹੈ, ਇਹਦੇ ਵਿੱਚ ਪਤਾ ਨਹੀਂ ਕਿੰਨੇ ਛਲ ਕਪਟ ਤੇ ਕਿੰਨੇ ਵਿਕਾਰ ਆ ਜਾਂਦੇ ਹਨ। ਜਿੰਨਾ ਹੀ ਸਾਡਾ ਮਨ ਗੁਰੂ ਚਰਨਾਂ ਵਿੱਚ ਜੁੜਿਆ ਰਹੇਗਾ, ਓਨਾ ਹੀ ਤਾਕਤਵਰ ਤੇ ਨਵਾਂ ਨਰੋਆ ਰਹੇਗਾ, ਸਾਡੇ ਲਈ ਵਧੀਆ ਕੰਮ ਕਰੇਗਾ। ਸੋ ਆਪਣੇ ਮਨ ਨੂੰ ਗੁਰੂ ਚਰਨਾਂ ਨਾਲ ਜੋੜ ਕੇ ਰੱਖਣਾ ਹੈ। ਸਾਡੇ ਲਈ ਭਜਨ ਬੰਦਗੀ ਕਰਨੀ ਬੜੀ ਜ਼ਰੂਰੀ ਹੈ, ਸਿਮਰਨ ਕਰਨਾ ਬੜਾ ਜ਼ਰੂਰੀ ਹੈ, ਗੁਰੂ ਦਾ ਗਿਆਨ ਹਾਸਿਲ ਕਰਨਾ ਬੜਾ ਜ਼ਰੂਰੀ ਹੈ, ਤਾਂ ਹੀ ਸਾਡੀ ਜ਼ਿੰਦਗੀ ਸੋਹਣੀ ਤੇ ਸੌਖੀ ਬਣ ਜਾਵੇਗੀ। ਜੇਕਰ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਭਜਨ ਬੰਦਗੀ ਨਹੀਂ ਕੀਤੀ ਜਾਂਦੀ, ਤਾਂ ਕੋਈ ਗੱਲ ਨਹੀਂ, ਭਾਵੇਂ ਤੁਸੀਂ ਨਹੀਂ ਵੀ ਕਰਦੇ, ਕੰਮ ਧੰਦਿਆਂ ਕਰਕੇ ਤੁਸੀਂ ਜਪ ਨਹੀਂ ਰਹੇ, ਜ਼ਿੰਮੇਵਾਰੀਆਂ ਕਰਕੇ ਨਹੀਂ ਜਪ ਰਹੇ, ਤਾਂ ਬਾਣੀ ਦੇ ਵਿੱਚ ਮਨ ਵਿੱਚ ਜੇਕਰ ਨਹੀਂ ਜੁੜ ਰਿਹਾ ਤਾਂ ਆਪਣੀਆਂ ਆਦਤਾਂ 'ਚ ਸੁਧਾਰ ਕਰਨਾ ਸ਼ੁਰੂ ਕਰ ਦਿਓ। ਰਾਤ ਨੂੰ ਜਲਦੀ ਸੌਣ ਦੀ ਕੋਸ਼ਿਸ਼ ਕਰੋ। ਜੇਕਰ ਜਲਦੀ ਸੌਵੋਗੇ ਤਾਂ ਜਲਦੀ ਜਾਗ ਆ ਜਾਵੇਗੀ ਤੇ ਪਰਮਾਤਮਾ ਨਾਲ ਤੁਸੀਂ ਜੁੜ ਸਕਦੇ ਹੋ। ਰਾਤ ਨੂੰ ਸੌਣ ਲੱਗਿਆਂ ਪੰਜ ਮਿੰਟ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾ ਕੇ ਸੌਣੀ ਹੈ ਕਿ ਵਾਹਿਗੁਰੂ ਜੀ ਮੇਰੇ ਤੇ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ। ਇਸ ਕੰਮ ਦੀ ਤਾਂ ਜ਼ਰੂਰ ਹੀ ਅਰਦਾਸ ਕਰਿਆ ਕਰੋ ਤੇ ਸੌਣ ਵੇਲੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਾਂ moolmantar da jaap ਤੁਸੀਂ ਪੰਜ ਦਸ ਮਿੰਟ ਕਰਕੇ ਜ਼ਰੂਰ ਸੋਇਆ ਕਰੋ। ਸਾਧ ਸੰਗਤ ਜੀ, ਤੁਸੀਂ japji sahib ਦੀ ਪਹਿਲੀ ਪੰਕਤੀ ਦਾ, ਪਹਿਲੀ ਪੌੜੀ ਦਾ ਜਾਪ ਕਰਕੇ ਸੌਂ ਸਕਦੇ ਹੋ। ਵੇਖ ਲੈਣਾ, ਤੁਸੀਂ ਜੋ ਵੀ ਗੁਰੂ ਸਾਹਿਬ ਜੀ ਦੇ ਅੱਗੇ ਆਪਣੀ ਅਰਜ਼ੀ ਲਗਾਓਗੇ ਤਾਂ ਪਰਮਾਤਮਾ ਜੀ ਦੀ ਕਿਰਪਾ ਜ਼ਰੂਰ ਹੋ ਜਾਵੇਗੀ। ਪਰਮਾਤਮਾ ਜੀ ਦੇ ਕੋਲੋਂ ਹਮੇਸ਼ਾ ਅੰਮ੍ਰਿਤ ਵੇਲੇ ਦਾ ਜਾਗਣਾ ਮੰਗਿਆ ਕਰੋ। ਸਾਧ ਸੰਗਤ ਜੀ, ਹਮੇਸ਼ਾ ਹੀ ਰਾਤ ਨੂੰ ਗੁਰੂ ਗੁਰੂ ਕਰਕੇ ਹੀ ਸੌਣਾ ਹੈ। ਫਿਰ ਤੁਹਾਡੇ ਮਨ ਤੇ ਕਿਸੇ ਪ੍ਰਕਾਰ ਦਾ ਕੋਈ ਬੋਝ, ਕਿਸੇ ਵੀ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਰਹਿ ਜਾਵੇਗੀ।
ਰਾਤ ਨੂੰ ਸੌਣ ਲੱਗਿਆਂ ਤੇ ਸਵੇਰੇ ਉੱਠਦਿਆਂ ਸਾਰ ਸਾਨੂੰ ਸਭ ਤੋਂ ਪਹਿਲਾਂ ਪਰਮਾਤਮਾ ਦਾ ਚੇਤਾ ਆਉਣਾ ਚਾਹੀਦਾ ਹੈ। ਜਿਸ ਵੇਲੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਗੁਰੂ ਨੂੰ ਚੇਤੇ ਕਰਨਾ ਚਾਹੁੰਦੇ ਹੋ, ਗੁਰੂ ਦਾ ਨਾਮ ਜਪਣਾ ਚਾਹੁੰਦੇ ਹੋ, ਤੁਹਾਨੂੰ ਰਾਤ ਦਾ ਵੇਲਾ ਸੰਭਾਲਣਾ ਪਵੇਗਾ। ਰਾਤ ਨੂੰ ਗੁਰੂ ਗੁਰੂ ਕਰਦਿਆਂ ਹੀ ਸੌਣਾ ਹੈ ਤੇ ਸਵੇਰੇ ਉੱਠਣਾ ਵੀ ਗੁਰੂ ਗੁਰੂ ਕਰਦਿਆਂ ਹੀ ਹੈ। ਗੁਰਮੰਤਰ ਤੁਹਾਡੇ ਮਨ ਦੇ ਅੰਦਰ ਚੱਲਦਾ ਰਹੇਗਾ, ਤੁਹਾਡੇ ਦਿਮਾਗ ਦੇ ਵਿੱਚ ਪਰਮਾਤਮਾ ਦਾ ਸਿਮਰਨ ਚੱਲਦਾ ਰਹੇਗਾ। ਰਾਤ ਨੂੰ ਸੌਣ ਲੱਗਿਆਂ ਪਰਮਾਤਮਾ ਦਾ ਸ਼ੁਕਰਾਨਾ ਵੀ ਕਰਨਾ ਹੈ ਤੇ ਭਜਨ ਬੰਦਗੀ ਮੰਗ ਕੇ ਸੌਣਾ ਹੈ। ਜਿੰਨੀ ਦੇਰ ਨੀਂਦ ਨਹੀਂ ਆਉਂਦੀ, ਬਿਸਤਰ ਤੇ ਲੰਮੇ ਪਿਆਂ ਪਿਆਂ ਪਰਮਾਤਮਾ ਜੀ ਦੇ ਲਈ ਵਾਹਿਗੁਰੂ ਵਾਹਿਗੁਰੂ ਜਪਦੇ ਹੀ ਰਹਿਣਾ ਹੈ, ਤਾਂ ਕਿ ਪਰਮਾਤਮਾ ਜੀ ਤੁਹਾਡੀ ਆਉਣ ਵਾਲੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।